ਰੱਬ ਰਵਿਦਾਸ ਚ ਫਰਕ ਨ ਕੋਈ। ਤੂੰਬਾ ਤੂੰਬਾ ਸੁਣ
ਜਦੋਂ ਵੀ ਕੋਈ ਸੰਗਤ ਆਪਣਾ ਦੁੱਖ ਦਰਦ ਲੈ ਕੇ ਆਉਂਦੀ ਸੀ ਤਾਂ ਉਹ ਇੱਥੋਂ ਜਲ ਕੱਢ ਕੇ ਉਹਨਾਂ ਨੂੰ ਦਿਆ ਕਰਦੇ ਹੁੰਦੇ ਸੀਗੇ। ਇੱਕ ਆ ਜਿਹੜਾ ਮੀਰਾ ਬਾਈ ਦਾ ਧੂਣਾ ਹਨਾ, ਜਿਹੜੇ ਇੱਥੇ ਬਾਬਾ ਆਤਰ ਸਿੰਘ ਜੀ ਹੋਏ ਨੇਗੇ।
ਹਾਂਜੀ, welcome back on our YouTube channel Fateh Vlog. ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਜਲੰਧਰ। ਤੁਸੀਂ ਦੇਖ ਹੀ ਰਹੇ ਹੋਵੋਗੇ, ਉੱਪਰ ਬੋਰਡ ਦੇ ਉੱਪਰ ਪੜ੍ਹ ਲਿਆ ਹੋਊਗਾ। ਪਰ ਇੱਥੇ ਖਾਸ ਜਿਹੜਾ ਆਪਾਂ ਗੁਰੂ ਘਰ ਆਏ ਸੀਗੇ, ਮੰਦਿਰ ਵੀ ਕਹਿ ਸਕਦੇ, ਗੁਰੂ ਘਰ ਵੀ ਕਹਿ ਸਕਦੇ ਆਂਗੇ। ਕਈ ਨਾ ਕਹਿਣ ਲੱਗ ਜਾਂਦੇ ਨੇ ਕਿ ਤੁਸੀਂ ਮੰਦਿਰ ਕਹਿਣ ਲੱਗੇ ਜਾਂ ਗੁਰਦੁਆਰਾ ਕਹਿਣ ਲੱਗੇ ਉਹ ਕਰਦੇ ਹੋਗੇ, ਹਨਾ। ਪਰ ਕਈ ਜਗ੍ਹਾ 'ਤੇ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈਗਾ ਤਾਂ ਉੱਥੇ ਅਸੀਂ ਗੁਰਦੁਆਰਾ ਕਵਾਂਗੇ, ਤੇ ਜਿੱਥੇ ਨਹੀਂ ਹੈਗਾ ਤਾਂ ਉੱਥੇ ਮੰਦਿਰ ਕਵਾਂਗੇ, ਠੀਕ ਹੈ ਜੀ। ਤੇ ਸ਼੍ਰੀ ਗੁਰੂ ਰਵਿਦਾਸ ਜੀਆਂ ਦਾ ਮੰਦਿਰ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਇੱਥੇ ਮਤਲਬ ਇੱਕ ਚੀਜ਼ ਜਿਹੜੀ ਸੀਗੀ ਉਹ ਰਹਿ ਗਈ ਸੀ, ਸਕਿੱਪ ਹੋ ਗਈ ਸੀ, ਉਹ ਮੈਂ ਤੁਹਾਨੂੰ ਹੁਣ ਦਰਸ਼ਨ ਕਰਵਾਉਂਗੀ। ਇਹ ਅਸੀਂ ਹਜੇ ਸਟਾਰਟਿੰਗ ਦੇ ਵਿੱਚ ਹੀ ਦਿਖਾ ਰਹੇ ਹਾਂ। ਇੱਥੇ ਸਟਾਰਟਿੰਗ ਦੇ ਵਿੱਚ ਪਹਿਲਾਂ ਮੰਦਿਰ ਬਣਿਆ ਹੋਇਆ ਹੈਗਾ, ਠੀਕ ਹੈ ਜੀ, ਐਂਟਰੀ ਦੇ ਉੱਪਰ ਹੀ। ਤੇ ਇਸ ਤੋਂ ਅੱਗੇ ਜਿਹੜਾ ਪਾਰਟ ਹਿੱਸਾ ਆਪਣਾ ਰਹਿ ਗਿਆ ਸੀ ਮੇਨ ਜਿਹੜਾ ਹਨਾ ਇਸ ਮੰਦਿਰ ਦਾ, ਤੇ ਅਸੀਂ ਬਾਬਾ ਜੀ ਨਾਲ ਚੱਲਾਂਗੇ ਅੱਗੇ, ਕਿਉਂਕਿ ਉਹ ਚੀਜ਼ ਮੈਂ ਪਹਿਲਾਂ ਸਕਿੱਪ ਕਰ ਗਈ ਸੀਗੀ, ਠੀਕ ਹੈ ਜੀ। ਉਹ ਸੀਗਾ ਇੱਥੇ ਦਾ ਪੁਰਾਤਨ ਖੂਹ, ਤੇ ਬਾਬਾ ਜੀ ਆਪਾਂ ਨੂੰ ਖੁਦ ਲੈ ਕੇ ਗਏ ਨੇਗੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਉੱਧਰ ਦੇ ਦਰਸ਼ਨ ਕਰਵਾਉਣੇ ਆ। ਉਹ ਬੈਕ ਸਾਈਡ ਹੈਗਾ, ਤੁਸੀਂ ਦੇਖ ਰਹੇ ਹੋਗੇ ਬਿਲਕੁਲ ਇਸ ਮੰਦਿਰ ਦੇ ਸੱਜੇ ਹੱਥ ਤੁਸੀਂ ਜਾਓਗੇ, ਆਪਣੇ ਸੱਜੇ ਹੱਥ, ਤੇ ਇੱਥੇ ਅੱਗੇ ਉਹ ਜਿਹੜਾ ਬਣਿਆ ਹੋਇਆ ਹੈਗਾ ਤੇ ਕਾਫੀ ਪੁਰਾਣਾ ਹੈਗਾ, ਤੇ ਜਿਹੜਾ ਇਹ ਧੂਣਾ ਇਹ ਵੀ ਕਾਫੀ ਪੁਰਾਣਾ ਬਣਿਆ ਹੋਇਆ ਹੈਗਾ, ਠੀਕ ਹੈ ਜੀ।
ਹਾਂ, ਮੈਂ ਉਸ ਦਿਨ ਕਹੀ ਤਾਂ ਗਈ ਆ ਵੀ ਰਹਿ ਗਿਆ, ਰਹਿ ਗਿਆ।
ਇਹੀ ਸਕਿੱਪ ਹੋਇਆ ਸੀਗਾ ਆਪਣੇ ਤੋਂ ਪਿਛਲੀ ਵਾਰੀ, ਤੇ ਇਹਦੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਦਿੰਨੇ ਹੈਗੇ। ਤੇ ਜਦ ਤੱਕ ਤੁਸੀਂ ਨੇ ਕਿਤੇ ਨਹੀਂ ਜਾਣਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਦਾ ਬਟਨ ਦਬਾ ਦਿਓ, ਠੀਕ ਹੈ ਜੀ। ਤੇ ਲਾਈਕ ਦਾ ਬਟਨ ਦਬਾਉਂਦੇ ਦਬਾਉਂਦੇ ਕਮੈਂਟ ਵੀ ਜ਼ਰੂਰ ਕਰਿਓ ਕਿ ਵਲੌਗ ਕਿਵੇਂ ਦਾ ਲੱਗਿਆ। ਤੇ ਇਹ ਹੈਗਾ ਜੀ ਪੁਰਾਣਾ ਖੂਹ, ਇਹਦੀ ਮੁਰੰਮਤ ਕਰਕੇ ਹੁਣ ਮਤਲਬ ਇਹਨੂੰ ਵਧੀਆ ਬਣਾਇਆ ਗਿਆ ਗਾ। ਪਹਿਲਾਂ ਇਹ ਕਾਫੀ ਜ਼ਿਆਦਾ ਪੁਰਾਣਾ ਸੀ, ਉੱਪਰ ਵੀ ਇਹਦਾ ਹੁਣੇ ਹੀ ਬਣਾਇਆ ਗਿਆ, ਨਵੀਂ ਬਣਾਵਟ ਤੁਸੀਂ ਦੇਖ ਰਹੇ ਹੋ, ਦੇਖ ਕੇ ਹਾਲਾਤ ਤੋਂ ਹੀ ਪਤਾ ਲੱਗ ਜਾਂਦਾ ਗਾ, ਹੈ ਨਾ। ਤੇ ਇਹ ਹੈਗਾ ਧੂਣਾ ਮੀਰਾ ਬਾਈ ਜੀ ਦਾ, ਤੇ ਇੱਥੇ ਮਸਤ ਹੋਏ ਨੇਗੇ ਬਾਬਾ ਆਤਰ ਜੀ, ਤੇ ਇਹਨਾਂ ਦੇ ਨਾਮ 'ਤੇ ਜਿਹੜਾ ਧੂਣਾ ਬਣਿਆ ਹੋਇਆ, ਇਹ ਉੱਧਰ ਵੀ ਬਣਿਆ ਹੋਇਆ ਹੈਗਾ। ਮੈਂ ਤੁਹਾਨੂੰ ਹਜੇ ਬਾਕੀ ਦੀ ਵੀਡੀਓ ਨਾ ਕਾਫੀ ਲੰਮੀ ਜਾਊਗੀ, ਇਹਦਾ ਸੈਕਿੰਡ ਪਾਰਟ ਹੈਗਾ ਬਿਲਕੁਲ ਇਸ ਰੋਡ ਦੇ ਓਪੋਜ਼ਿਟ ਸਾਈਡ, ਠੀਕ ਹੈ ਜੀ। ਉਹ ਵੀ ਮੈਂ ਤੁਹਾਨੂੰ ਦਿਖਾਊਂਗੀ, ਉਹ ਮੈਨੂੰ ਬਾਅਦ 'ਚੋਂ ਪਤਾ ਲੱਗਿਆ, ਪਹਿਲਾਂ ਨਹੀਂ ਸੀ ਪਤਾ ਹੈਗਾ। ਸੋ ਇੱਕ ਇੱਕ ਕੜੀ ਦੇ ਨਾਲ ਆਪਾਂ ਤੁਹਾਨੂੰ ਜੋੜਦੇ ਜਾਵਾਂਗੇ ਤੇ ਤੁਸੀਂ ਕਿਤੇ ਨਹੀਂ ਜਾਣਾ, ਬਣੇ ਰਹੋ, ਠੀਕ ਹੈ ਜੀ। ਬਾਕੀ ਉਸ ਦਿਨ ਨਾ ਇਹੀ ਹਿੱਸਾ ਰਹਿ ਗਿਆ ਸੀ, ਬਾਕੀ ਆਪਣਾ ਹੋ ਗਿਆ ਸੀਗਾ। ਤੇ ਇਹ ਜਿਹੜੀ ਫੈਮਿਲੀ ਹੈਗੀ ਉਹਨਾਂ ਦੇ ਰਿਗਾਰਡਿੰਗ ਇੱਥੇ ਬਣਿਆ ਹੋਇਆ ਹੈਗਾ ਥੋੜ੍ਹਾ ਜਿਹਾ ਹਿੱਸਾ, ਤੇ ਇਹਦੇ ਨਾਲ ਵੀ ਮੈਂ ਤੁਹਾਨੂੰ ਇੰਟਰੋਡਿਊਸ ਕਰਵਾ ਦਿਆਂ, ਹੈ ਨਾ।
ਛੋਟਾ ਹਿੱਸਾ ਬਣਿਆ ਹੋਇਆ, ਪਰ ਬਹੁਤ ਹੀ ਖਾਸ ਚੀਜ਼ ਆ ਗਈ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨੀ ਹੈਗੀ। ਸੋ ਬਣੇ ਰਹੋ, ਮੈਂ ਤੁਹਾਨੂੰ ਸਾਰਾ ਟੋਟਲੀ ਇਹਦੇ ਬਾਰੇ ਦੱਸੂੰਗੀ, ਠੀਕ ਹੈ ਜੀ। ਕਿਉਂਕਿ ਬਾਬਾ ਜੀ ਦੇ ਦੱਸਣ ਦੇ ਮੁਤਾਬਿਕ ਹੋਇਆ, ਪਹਿਲਾਂ ਇਹ ਚੀਜ਼ਾਂ ਮਤਲਬ ਮਿਸ ਹੋ ਗਈਆਂ ਸੀਗੀਆਂ, ਇਹ ਹਿੱਸਾ ਜਿਹੜਾ ਸੀਗਾ।
ਦੇਖੋ, ਜਦੋਂ ਵੀ ਆਪਾਂ ਕਿਸੇ ਗੁਰੂ ਦੇ ਲੜ ਲੱਗਦੇ ਆਂਗੇ ਹਨਾ, ਤਾਂ ਉਹਨਾਂ ਦੇ ਲਈ ਜ਼ਰੂਰੀ ਹੋ ਜਾਂਦਾ ਕਿ ਅਸੀਂ ਆਪਣੇ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢੀਏ ਹਨਾ। ਚਾਹੇ ਕਿਤੇ ਵੀ ਜਾ ਰਹੇ ਹਾਂ ਆਪਾਂ, ਕਿਸੇ ਵੀ ਧਰਮ ਦੇ ਨਾਲ ਜੁੜੇ ਹੋਏ ਹਾਂ, ਤਾਂ ਦਸਵੰਧ ਉੱਥੇ ਲਾਜ਼ਮੀ ਹੋ ਜਾਂਦਾ ਗਾ ਕੱਢਣਾ ਹਨਾ ਆਪਣੀ ਕਮਾਈ ਦੇ ਵਿੱਚੋਂ। ਉਹਦੇ ਨਾਲ ਕੀ ਹੁੰਦਾ, ਕਮਾਈ ਦੇ ਵਿੱਚ ਬਰਕਤ ਵੀ ਹੁੰਦੀ ਹੈ, ਵਾਧਾ ਹੁੰਦਾ ਗਾ ਹਨਾ। ਤੇ ਬਾਕੀ ਇੱਕ ਧਾਰਮਿਕ ਸਥਾਨ 'ਤੇ ਪੈਸਾ ਲਗਾ ਕੇ ਆਪਣੇ ਮਨ ਨੂੰ ਸਕੂਨ ਮਿਲਦਾ ਗਾ ਹਨਾ। ਸੋ ਇੱਕ ਇਹ ਉਪਰਾਲਾ ਦੇਖੋ ਕਿ ਜਿਹੜੇ ਪਰਿਵਾਰ ਨੇਗੇ ਬਾਹਰ ਗਏ ਹੋਏ ਨੇ, USA ਦੇ ਵਿੱਚ ਨੇਗੇ, ਜਿਹਦੇ ਤੋਂ ਜਿੰਨਾ ਹੁੰਦਾ, ਇਹ ਨਹੀਂ ਹੈਗਾ ਕਿ ਆਪਣੇ ਜ਼ਰੂਰੀ ਹੈ ਕਿ ਸਾਰੀ ਕਮਾਈ ਲਾਉਣੀ, ਜਿਹਦੇ ਤੋਂ ਜਿੰਨਾ ਸਰ ਹੁੰਦਾ, ਪਰ 10ਵਾਂ ਹਿੱਸਾ ਤਾਂ ਲਾਜ਼ਮੀ ਹੁੰਦਾ ਗਾ ਹਨਾ ਹਰ ਘਰ ਪਰਿਵਾਰ ਦੇ ਲਈ। ਤੇ ਇਹ ਜਿਹੜੇ ਪਰਿਵਾਰ ਉਹ ਹੋਏ ਨੇਗੇ ਜਿਨ੍ਹਾਂ ਨੇ ਇਸ ਮੰਦਿਰ ਨੂੰ ਬਹੁਤ ਵੱਡੀ ਦੇਣ ਆ ਜਿਨ੍ਹਾਂ ਦੀ, ਤੇ ਇਹ ਇਹਨਾਂ ਦੀਆਂ ਫੋਟੋਆਂ ਤੇ ਇੱਥੇ ਮਤਲਬ ਬਣਾਇਆ ਗਿਆ ਹੈਗਾ ਸਪੈਸ਼ਲੀ ਕਿ ਇਹਨਾਂ ਨੇ ਇੱਥੇ ਦਾਨ ਕੀਤਾ ਗਾ, ਪੁੰਨ ਕੀਤਾ ਗਾ। ਸੋ ਇਹਨਾਂ ਦਾ ਬਣਦਾ ਵੀ ਸੀਗਾ। ਤੇ ਇੱਧਰ ਮੈਂ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੀ ਆਂਗੀ ਹਨਾ ਕਿ ਖੂਹ ਹੈਗਾ, ਪੁਰਾਤਨ ਖੂਹ ਹੈਗਾ, ਜਿਹੜਾ ਕਿ ਪਿਛਲੀ ਵੀਡੀਓ ਦੇ ਵਿੱਚ ਸਕਿੱਪ ਹੋ ਗਿਆ ਸੀਗਾ। ਮੈਂ ਮਤਲਬ ਮੂਹਰਲਾ ਹਿੱਸਾ ਦਿਖਾ ਤਾਂ ਦਿੱਤਾ ਸੀ ਖੂਹ ਦਾ ਕਿ ਉੱਥੇ ਹੁਣ ਟੂਟੀ ਲਗਾਈ ਗਈ ਆ ਸੰਗਤਾਂ ਦੇ ਲਈ, ਉੱਥੋਂ ਹੀ ਪਾਣੀ ਪੀਂਦੇ ਨੇਗੇ। ਤੁਸੀਂ ਖੂਹ ਦੇ ਹਾਲਾਤ ਥੋੜ੍ਹੇ ਜਿਹੇ ਦੇਖ ਲਓ ਹਨਾ, ਮੋਟੇ ਮੋਟੇ ਜਿਹੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਵੈਸੇ ਤਾਂ ਇਹ ਪੁਰਾਣਾ ਖੂਹ ਹੈਗਾ ਪੁਰਾਤਨ, ਆਹ ਚੀਜ਼ ਇਹਦੇ ਉੱਪਰ ਹੁਣ ਬਣਾਈ ਗਈ ਹੈ, ਮਤਲਬ ਪਹਿਲਾਂ ਨਹੀਂ ਸੀ ਹੈਗੀ। ਬਾਕੀ ਜਿਹੜਾ ਇਹ ਖੂਹ ਹੈਗਾ ਇਹਦੀ ਥੋੜ੍ਹੀ ਜਿਹੀ ਮੁਰੰਮਤ ਕੀਤੀ ਗਈ ਹੈ, ਬਾਕੀ ਇਹ ਪੁਰਾਣਾ ਗਾ ਕਾਫੀ। ਤੇ ਜਦੋਂ ਵੀ ਕੋਈ ਸੰਗਤ ਆਪਣਾ ਦੁੱਖ ਦਰਦ ਲੈ ਕੇ ਆਉਂਦੀ ਸੀ ਤਾਂ ਉਹ ਇੱਥੋਂ ਜਲ ਕੱਢ ਕੇ ਉਹਨਾਂ ਨੂੰ ਦਿਆ ਕਰਦੇ ਹੁੰਦੇ ਸੀਗੇ, ਤੇ ਉਹਦੇ ਵਿੱਚੋਂ ਹੀ ਉਹ ਮਤਲਬ ਜਿਹੜੀ ਸੰਗਤ ਆ ਜਦੋਂ ਪਾਣੀ ਨੂੰ ਛਕਦੀ ਸੀਗੀ, ਜਲ ਨੂੰ ਛਕਦੀ ਸੀਗੀ, ਉਹ ਪਾਣੀ ਨਾਲ ਇਸ਼ਨਾਨ ਕਰਦੇ ਸੀਗੇ ਤਾਂ ਉਹਨਾਂ ਦੇ ਜਿਹੜੇ ਦੁੱਖ ਦਰਦ ਦੂਰ ਹੁੰਦੇ ਸੀਗੇ। ਸੋ ਇੱਥੇ ਵੈਸੇ ਤਾਂ ਟੂਟੀ ਚੱਲਦੀ ਕੀਤੀ ਇਹਨਾਂ ਨੇ, ਪਰ ਹੁਣ ਇਹਨਾਂ ਨੇ ਮਤਲਬ ਅੱਗੇ ਉਹ ਖੂਹੀ ਨੂੰ ਅੱਗੇ ਰੂਪ ਦੇ ਦਿੱਤਾ ਗਾ, ਕਿਉਂਕਿ ਜਿੱਥੇ ਚਰਨ ਪੈ ਗਏ ਮਹਾਰਾਜ ਜੀ ਦੇ, ਉਹ ਕੋਈ ਆਮ ਧਰਤੀ ਤਾਂ ਹੋ ਨਹੀਂ ਸਕਦੀ ਹੈਗੀ, ਉਹ ਬਹੁਤ ਹੀ ਮਹਾਨ ਧਰਤੀ ਹੋਊਗੀ। ਸੋ ਇਹਦੇ ਤੇ ਇੱਕ ਇੱਕ ਮਿੱਟੀ ਦੇ ਇੱਕ ਇੱਕ ਕਣ ਦੇ ਵਿੱਚ ਆਪਾਂ ਇਹ ਕਹਿ ਸਕਦੇ ਕਿ ਪਾਵਰ ਆ ਗਈ ਹਨਾ। ਸੋ ਉੱਥੇ ਆ ਜਿਹੜਾ ਉਹ ਬਾਹਰ ਖੂਹ ਬਣਾਇਆ ਗਿਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇਹ ਪੁਰਾਤਨ ਹੈਗਾ, ਮਿਸ ਹੋ ਗਿਆ ਸੀ। ਸੋ ਇਹਦੀ ਆਪਾਂ ਸਪੈਸ਼ਲ ਅੱਜ ਵੀਡੀਓ ਬਣਾਉਣ ਲੱਗਿਆਂਗੇ। ਤੇ ਇੱਕ ਆ ਜਿਹੜਾ ਮੀਰਾ ਬਾਈ ਦਾ ਧੂਣਾ ਹਨਾ, ਜਿਹੜੇ ਇੱਥੇ ਬਾਬਾ ਆਤਰ ਸਿੰਘ ਜੀ ਹੋਏ ਨੇਗੇ, ਬਾਬਾ ਆਤਰਦਾਸ ਜੀ ਹੋਏ ਨੇਗੇ, ਸੌਰੀ ਸਿੰਘ ਲੱਗ ਗਿਆ। ਇਹ ਧੰਨ ਧੰਨ ਬਾਬਾ ਮਸਤ ਰਾਮ ਅਤਰਦਾਸ ਜੀ ਹੋਏ ਨੇਗੇ, ਤੇ ਇਹਨਾਂ ਨੇ ਇੱਥੇ ਧੂਣਾ ਲਾਇਆ ਹੋਇਆ ਸੀ ਤੇ ਉਹਨਾਂ ਦੇ ਬਦੌਲਤ ਹੀ ਇਹ ਜਿਹੜੀ ਜਗ੍ਹਾ ਹੈਗੀ ਉਹਦੀ ਮਤਲਬ ਪਤਾ ਲੱਗਿਆ ਕਿ ਇੱਥੇ ਮਹਾਰਾਜ ਜੀ ਨੇ ਚਰਨ ਪਾਏ ਸੀਗੇ। ਪੂਰੇ 2 ਮਹੀਨੇ 17 ਦਿਨ ਉਹ ਇੱਥੇ ਰਹੇ ਸੀਗੇ। ਤਾਂ ਤੁਸੀਂ ਆਪ ਹੀ ਸੋਚ ਲਓ, ਵੈਸੇ ਤਾਂ ਮੰਦਿਰ ਆਪਾਂ ਬਹੁਤ ਥਾਵਾਂ ਤੇ ਬਣਾਉਂਦੇ ਆਂਗੇ, ਤੇ ਜੇ ਅਸੀਂ ਉਹਨਾਂ ਥਾਵਾਂ ਨੂੰ ਪੂਜ ਕੇ ਇੰਨਾ ਖੁਸ਼ ਆਂਗੇ ਤਾਂ ਇਹ ਉਹ ਧਰਤੀ ਆ, ਮੈਂ ਤਾਂ ਇਹ ਕਹਿੰਦੀ ਕਿ ਵਾਰ-ਵਾਰ ਨਤਮਸਤਕ ਕਰੀਏ, ਕਿਉਂਕਿ ਇੱਥੇ ਉਹਨਾਂ ਨੇ ਖੁਦ ਚਰਨ ਪਾਏ ਸੀਗੇ। ਠੀਕ ਹੈ ਜੀ, ਤੇ ਅੱਗੇ ਮੈਂ ਤੁਹਾਨੂੰ ਵਿਜ਼ਿਟ ਕਰਵਾ ਦਿੰਦੀ ਹਾਂ ਜੋ ਵੀ ਮਾੜਾ ਮੋਟਾ ਹਿੱਸਾ ਰਹਿ ਗਿਆ। ਵੈਸੇ ਤਾਂ ਤਕਰੀਬਨ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਅਸੀਂ ਦਿਖਾ ਚੁੱਕੇ ਹਾਂ, ਸਿਰਫ ਇਹੀ ਚੀਜ਼ ਮਿਸ ਹੋਈ ਸੀ, ਇਹਦੇ ਕਰਕੇ ਸਪੈਸ਼ਲ ਦੁਬਾਰਾ ਜਲੰਧਰ ਆਉਣਾ ਪਿਆ।
ਸੋ ਲਾਈਕ ਦਾ ਬਟਨ ਦਬਾਉਣਾ ਨਾ ਭੁੱਲਿਓ, ਕਮ ਸੇ ਕਮ ਇੱਥੇ ਤੱਕ ਵਿਜ਼ਿਟ ਕਰਨ ਦੇ ਲਈ ਹੀ ਲਾਈਕ ਦਬਾ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਹਨਾ। ਤੇ ਬਾਕੀ ਕਮੈਂਟ ਕਰਕੇ ਦੱਸਿਓ ਕਿ ਵਲੌਗ ਕਿਵੇਂ ਦਾ ਲੱਗਿਆ। ਤੇ ਇਹ ਸਾਰੀ ਬਿਲਡਿੰਗ ਜਿਹੜੀ ਨਵੀਂ ਬਣ ਰਹੀ ਹੈਗੀ।
ਤੇ ਬਾਕੀ ਜਿਹੜਾ ਪਿੱਛੇ ਬਣਿਆ ਹੋਇਆ ਉਹ ਤੁਹਾਨੂੰ ਮੈਂ ਸਾਰਾ ਪਿਛਲੀ ਵੀਡੀਓ ਦੇ ਵਿੱਚ ਦਿਖਾ ਚੁੱਕੀ ਹਾਂ ਕਿ ਤੁਸੀਂ ਹੈ ਨਾ ਆਪਣਾ ਜਦੋਂ ਮਤਲਬ ਚੈਨਲ ਖੋਲ੍ਹ ਕੇ ਦੇਖੋਗੇ ਤਾਂ ਉਹਦੇ ਵਿੱਚ ਤੁਹਾਨੂੰ ਸਾਰਾ ਮਤਲਬ ਇਹ ਵੀਡੀਓ ਮਿਲੂਗੀ। ਤੇ ਬਾਕੀ ਹੁਣ ਅਗਲਾ ਹਿੱਸਾ ਜਿਹੜਾ ਮੈਂ ਤੁਹਾਨੂੰ ਜੋੜਨ ਜਾ ਰਹੀ ਹਾਂ ਕੜੀ ਦੇ ਨਾਲ, ਇਹ ਮੈਂ ਪਿਛਲੀ ਵੀਡੀਓ ਦੇ ਵਿੱਚ ਪਾ ਚੁੱਕੀ ਹਾਂ, ਪਰ ਮੈਂ ਦੁਬਾਰਾ ਅਗੇਨ ਤੁਹਾਨੂੰ ਇਹਦੇ ਬਾਰੇ ਦੱਸਦੀ ਹਾਂ, ਠੀਕ ਹੈ ਜੀ, ਕਿ ਕਿੱਦਾਂ ਆ।
ਤੇ ਉਹੀ ਥਾਂ ਹੈ ਜਿੱਥੇ ਮੈਂ ਕਹਿੰਦੀ ਸੀ ਟੂਟੀ ਲਗਾਈ ਗਈ ਹੈਗੀ, ਪਰ ਹਜੇ ਇੱਥੇ ਨਾ ਆਹ ਕੰਮ ਚੱਲ ਰਿਹਾ ਹੈਗਾ ਸਾਰਾ ਇੰਸਟਰਕਸ਼ਨ ਦਾ, ਤਾਂ ਕਰਕੇ ਥੋੜ੍ਹੇ ਟਾਈਮ ਲਈ ਬੰਦ ਕੀਤੀ ਗਈ ਹੈਗੀ। ਤੇ ਬਾਕੀ ਇੱਕ ਵਾਰੀ ਨਾ ਜ਼ਰੂਰ ਜਿਹੜੇ ਵੀ ਲੰਘਦੇ ਨੇ, ਤੁਸੀਂ ਰੋਡ ਦੇਖ ਰਹੇ ਹੋਗੇ ਸਾਹਮਣੇ ਹੈ ਨਾ ਕਿ ਰੋਡ ਚੱਲ ਰਿਹਾ ਹੈਗਾ ਤੇ ਬਿਲਕੁਲ ਰੋਡ ਦੇ ਉੱਪਰ ਹੈਗਾ ਹਨਾ। ਸੋ ਜ਼ਿਆਦਾ ਖੇਚਲ ਕਰਨ ਦੀ ਲੋੜ ਨਹੀਂ ਪੈਣੀ, ਅੰਦਰ ਜਾ ਬਾਹਰ ਮਤਲਬ ਜਾਣ ਦੀ ਲੋੜ ਨਹੀਂ ਪੈਣੀ, ਬਿਲਕੁਲ ਰੋਡ ਦੇ ਉੱਪਰ ਆ ਜਿਹੜਾ ਇਹ ਮੰਦਿਰ ਬਣਿਆ ਹੋਇਆ ਹੈਗਾ। ਸੋ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਹਨਾ, ਦੇਖਣ ਵਾਲੀ ਚੀਜ਼ ਹੈਗੀ। ਬਾਕੀ ਨਜ਼ਾਰੇ ਬੰਨੇ ਹੋਏ ਨੇਗੇ, ਇੱਕ ਇਹ ਆ ਕਿ ਚਰਨ ਪਏ ਹੋਏ ਨੇਗੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸੀ ਜਾਂਦੀ ਹਾਂ ਕਿ ਉਸ ਜਗ੍ਹਾ 'ਤੇ ਤਾਂ ਧੂੜ ਹੀ ਬਹੁਤ ਹੁੰਦੀ ਹੈਗੀ ਹੈ ਨਾ, ਜਿੱਥੇ ਮਹਾਰਾਜ ਜੀ ਨੇ ਚਰਨ ਪਾਏ ਹੋਣ। ਤੇ ਤਾਂ ਫੇਰ ਤੁਸੀਂ ਦੇਖ ਰਹੇ ਹੋ ਕਿ ਕਿੱਡਾ ਬੜਾ ਮੰਦਿਰ ਆ ਜਿਹੜਾ ਉਕਾਰਿਆ ਗਿਆ ਗਾ, ਬਣਾਇਆ ਗਿਆ ਗਾ ਹਨਾ। ਤੇ ਇੱਧਰ ਲੰਗਰ ਹਾਲ ਹੈਗਾ, ਇਹ ਪਹਿਲਾਂ ਵੀ ਬੰਦ ਸੀਗਾ ਵੈਸੇ। ਜਦੋਂ ਸੰਗਤਾਂ ਹੁੰਦੀਆਂ ਨੇ, ਬਾਬਾ ਜੀ ਦਾ ਬਰਥਡੇ ਵਗੈਰਾ ਮਨਾਉਂਦੇ ਆ ਨਾ, ਤਾਂ ਉਸ ਟਾਈਮ ਇਹ ਜਿਹੜਾ ਲੰਗਰ ਹਾਲ ਹੈਗਾ ਉਹ ਖੋਲ੍ਹਿਆ ਜਾਂਦਾ ਹੈਗਾ ਤੇ ਉਦੋਂ ਸੰਗਤਾਂ ਇੱਥੇ ਬਹੁਤ ਜ਼ਿਆਦਾ ਰਸ਼ ਨਾਲ ਆਉਂਦੀਆਂ ਨੇਗੀਆਂ। ਤੇ ਦੇਖੋ ਹਰ ਕਾ ਨਿਸ਼ਾਨ ਝੂਲਦਾ ਹੋਇਆ। ਤੇ ਇਸ ਤੋਂ ਇਲਾਵਾ ਜਿਹੜਾ ਮੈਂ ਤੁਹਾਨੂੰ ਦਫ਼ਤਰ ਵੀ ਦਿਖਾਇਆ ਸੀਗਾ ਇਹਨਾਂ ਦਾ ਸਾਰਾ ਟੋਟਲੀ ਆਪਾਂ ਵਿਜ਼ਿਟ ਕਰਵਾ ਚੁੱਕੇ ਹਾਂ, ਸਿਰਫ ਜੋ ਹਿੱਸਾ ਰਹਿ ਗਿਆ ਸੀ ਮੈਂ ਸਿਰਫ ਉਹਦੇ ਉੱਪਰ ਵੀਡੀਓ ਬਣਾਉਣ ਦੇ ਫੋਕਸ ਤੋਂ ਆਈ ਸੀਗੀ। ਬਾਕੀ ਆਪਾਂ ਅੱਗੇ ਚੱਲਦੇ ਹਾਂ, ਅੱਗੇ ਬਣੇ ਰਹੋ ਵੀਡੀਓ ਦੇ ਨਾਲ, ਠੀਕ ਹੈ ਜੀ।
ਇਹ ਸਾਰਾ ਹਿੱਸਾ ਮੈਂ ਵੈਸੇ ਤੁਹਾਨੂੰ ਦਿਖਾ ਚੁੱਕੀ ਹੈਗੀ ਹੈ ਨਾ, ਜਿੱਥੇ ਮੰਦਿਰ ਬਣਿਆ ਹੋਇਆ ਉਹਦੇ ਨਾਲ ਹੀ ਇੱਕ ਛੋਟਾ ਜਿਹਾ ਰੂਮ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਇਹ ਸਾਰੀ ਉੱਥੇ ਦੀ ਵੀਡੀਓ ਹੈਗੀ ਤੇ ਸਟਾਰਟਿੰਗ ਦੇ ਵਿੱਚ ਜਿਹੜਾ ਮੰਦਿਰ ਬਣਿਆ ਹੋਇਆ ਹੈਗਾ ਉੱਥੇ ਦੀ ਕਲਿੱਪ ਆ ਗਈ ਛੋਟੀ ਜਿਹੀ, ਜ਼ਿਆਦਾ ਲੰਮਾ ਨਹੀਂ ਹੈਗਾ, ਇਹ ਬਹੁਤ ਛੋਟੀ ਜਿਹੀ ਕਲਿੱਪ ਆ ਗਈ ਤੇ ਇਹ ਹਿੱਸਾ ਵੀ ਮੈਂ ਵਿੱਚ ਇਨਕਲੂਡ ਕੀਤਾ ਗਾ ਦੁਬਾਰਾ ਤੋਂ।
ਤੇ ਬਾਕੀ ਨਾ ਜਦੋਂ ਕਿਤੇ ਜਾਂਦੇ ਆਂਗੇ ਟੋਟਲੀ ਇਹ ਹੁੰਦਾ ਕਿ ਹਾਂਜੀ ਵੀਡੀਓ ਬਣਾਉਣ ਤੇ ਰਿਸਟ੍ਰਿਕਸ਼ਨ ਹੁੰਦੀ ਹੈਗੀ। ਤੁਸੀਂ ਹੁਣ ਤੱਕ ਦੇਖਿਆ ਕਿ ਬਾਬਾ ਜੀ ਦੇ ਇਤਿਹਾਸ ਨੂੰ ਕਿੰਨਾ ਲੁਕੋਇਆ ਗਿਆ ਹੈਗਾ, ਕਿੰਨਾ ਛੁਪਾਇਆ ਗਿਆ ਹੈਗਾ, ਪਰ ਆਖਰਕਾਰ ਮਤਲਬ ਹੁਣ ਇਹ ਚੀਜ਼ਾਂ ਪ੍ਰਤੱਖ ਹੋਣ ਲੱਗ ਗਈਆਂ ਨੇਗੀਆਂ ਹਨਾ। ਤੇ ਕਈ ਥਾਵਾਂ ਤੇ ਮਤਲਬ ਐਵੇਂ ਦੇ ਜਿਹੜੇ ਬੈਠੇ ਨੇਗੇ ਬਾਬਾ ਜੀ, ਜਿਹੜੇ ਕਿ ਮਤਲਬ ਪੂਰਾ ਸਪੋਰਟ ਕਰਦੇ ਨੇਗੇ ਕਿ ਹਾਂਜੀ ਤੁਸੀਂ ਸਾਡੇ ਬਾਬਾ ਜੀ ਦੇ ਨਾਲ ਰਿਲੇਟਡ ਜਿੰਨੀਆਂ ਵੀ ਚੀਜ਼ਾਂ ਨੇਗੀਆਂ ਹਨਾ, ਉਹਨਾਂ ਨੂੰ ਚੰਗੀ ਤਰ੍ਹਾਂ ਦਿਖਾਓ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਇੱਥੇ ਬਾਬਾ ਜੀ ਬੈਠੇ ਨੇਗੇ ਹਨਾ, ਤੁਸੀਂ ਦੇਖ ਰਹੇ ਹੋਗੇ, ਤੇ ਇਹਨਾਂ ਨੇ ਵਧੀਆ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਟਰੀਟ ਕੀਤਾ ਗਾ। ਤੇ ਬਿਲਕੁਲ ਹੀ ਮਤਲਬ ਜਿਹੜਾ ਖੂਹ ਸੀਗਾ ਉਹਨੂੰ ਕੋਲੇ ਲਿਜਾ ਕੇ ਚੰਗੀ ਤਰ੍ਹਾਂ ਉਹਨਾਂ ਦੀ ਹਿਸਟਰੀ ਬਾਰੇ ਸਾਨੂੰ ਦੱਸਿਆ, ਜਾਣੂ ਕਰਵਾਇਆ। ਤੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਗਾ ਹਨਾ, ਜਦੋਂ ਸਾਡੀ ਜਿਹੜੀ ਹਿਸਟਰੀ ਹੈ, ਸਾਡਾ ਇਤਿਹਾਸ ਆ, ਉਹਨੂੰ ਅੱਗੇ ਲੈ ਕੇ ਆਉਣ ਦੇ ਵਿੱਚ, ਦੱਸਣ ਦੇ ਵਿੱਚ ਤੇ ਸੰਗਤਾਂ ਦੇ ਨਤਮਸਤਕ ਲੈ ਕੇ ਆਉਣ ਦੇ ਲਈ। ਸੋ ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹਨਾ। ਤੇ ਇਸ ਕਰਕੇ ਇਹਨਾਂ ਦੇ ਲਈ ਵੀ ਇੱਕ ਲਾਈਕ ਜਿਹੜਾ ਬਣਦਾ ਗਾ। ਤੇ ਬਾਕੀ ਤੁਹਾਨੂੰ ਆਪਾਂ ਅੱਗੇ ਵੀ ਦਿਖਾਉਂਦੇ ਹਾਂ ਜੀ, ਚਲੋ।
ਤੇ ਸਾਰੀ ਸੰਗਤ ਨੂੰ ਰਿਕੁਐਸਟ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, WhatsApp status ਪਾਏ ਜਾਣ, ਹੈ ਨਾ ਜੀ। ਤੇ ਲਾਸਟ ਦੇ ਵਿੱਚ ਮੈਂ ਇਹੀ ਕਹੂੰਗੀ ਕਿ ਜਿੰਨੇ ਵੀ ਗੁਰੂਦੇਵ ਜੀ ਦੇ ਭਗਤ ਨੇਗੇ, ਉਹ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਨ। ਤੇ ਲਾਸਟ ਦੇ ਵਿੱਚ ਮੈਂ ਕਹੂੰਗੀ ਧੰਨ ਗੁਰੂਦੇਵ, ਜੈ ਗੁਰੂਦੇਵ। ਹਮੇਸ਼ਾ ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈ ਤੁਹਾਡੇ ਤੇ ਬਣਿਆ ਰਹੇ, ਹੈ ਨਾ ਜੀ, ਜਿੰਨੀਆਂ ਵੀ ਸੰਗਤਾਂ ਇਹ ਵੀਡੀਓ ਨੂੰ ਦੇਖ ਰਹੀਆਂ ਨੇ।
ਹਾਂਜੀ, ਤੇ ਨਾ ਮਤਲਬ ਇੱਥੇ ਬਾਬਾ ਜੀ ਬੈਠੇ ਨੇ, ਸੇਵਕ ਨੇਗੇ, ਸੇਵਕ ਕਹਿ ਸਕਦੇ ਹੋ, ਦਾਸ ਕਹਿ ਸਕਦੇ ਹੋ, ਹਨਾ, ਸ਼੍ਰੀ ਗੁਰੂ ਰਵਿਦਾਸ ਜੀਆਂ ਦੇ। ਤੇ ਉਹਨਾਂ ਨੇ ਬਹੁਤ ਸਾਰੀ ਜਾਣਕਾਰੀ ਹੈ ਜਿਹੜੀ ਸਾਡੇ ਨਾਲ ਸਾਂਝੀ ਕੀਤੀ ਹੈਗੀ, ਹਨਾ। ਤੁਸੀਂ ਖੂਹੀ ਦਾ ਵੀ ਜ਼ਿਕਰ ਕੀਤਾ ਸੀ ਤੇ ਖੂਹ ਦਾ ਵੀ ਜ਼ਿਕਰ ਕੀਤਾ ਸੀਗਾ, ਪਰ ਜਿਹੜਾ ਇੱਥੇ ਮੈਂ ਤੁਹਾਨੂੰ ਦਰਸ਼ਨ ਕਰਾ ਚੁੱਕੀ ਹਾਂ ਉਹ ਹੈਗਾ ਖੂਹ। ਪਰ ਜਿਹੜਾ ਉਹ ਸਾਹਮਣੇ ਤੁਸੀਂ ਇਸ ਰੋਡ ਤੋਂ ਦੂਸਰੀ ਸਾਈਡ ਦੇਖ ਰਹੇ ਹੋ, ਮੈਂ ਤੁਹਾਨੂੰ ਲੈ ਕੇ ਵੀ ਜਾਊਂਗੀ, ਪਰ ਇੱਥੋਂ ਮੈਂ ਤੁਹਾਨੂੰ ਦਿਖਾ ਦਿਆਂ, ਈਜ਼ੀਲੀ ਦਿਖ ਰਿਹਾ ਹੈਗਾ ਕਿ ਉਹ ਜਿਹੜਾ ਮੰਦਿਰ ਬਣਿਆ ਹੋਇਆ ਹੈਗਾ ਉਹ ਇਸ ਮੰਦਿਰ ਤੋਂ ਪੁਰਾਣਾ ਹੈਗਾ, ਕਿਉਂਕਿ ਇਹ ਜਿਹੜੇ ਖੂਹ ਹੈਗਾ ਇਹਦੇ ਤੋਂ ਪਾਣੀ ਲਿਜਾ ਕੇ ਉਹ ਖੂਹ ਉਹ ਮਤਲਬ ਜਿਹੜਾ ਮੰਦਿਰ ਆ ਉਹ ਤਿਆਰ ਕੀਤਾ ਗਿਆ ਸੀ। ਪਰ ਜਿਹੜੀ ਉੱਥੇ ਖੂਹੀ ਬਣੀ ਹੋਈ ਆ ਉਹ ਮਤਲਬ ਇੱਥੇ ਤੋਂ ਵੀ ਪੁਰਾਣੀ ਦੱਸੀ ਜਾ ਸਕਦੀ ਹੈਗੀ, ਕਹੀ ਜਾ ਸਕਦੀ ਹੈਗੀ। ਜਿਹੜੇ ਬਾਬਾ ਜੀ ਹੋਏ ਸੀਗੇ ਉਹਨਾਂ ਦੇ ਬਾਰੇ ਤੁਹਾਨੂੰ ਇਹੀ ਦੱਸਣਗੇ, ਮੈਨੂੰ ਉਹਨਾਂ ਬਾਰੇ ਪਤਾ ਨਹੀਂ। ਕਿਹੜੇ ਕਿਹਾ ਸੀ ਜੀ ਤੁਸੀਂ ਨੇ?
ਹਾਂਜੀ, ਸੰਤ ਹੀਰਾ ਦਾਸ ਜੀ ਮਹਾਂਪੁਰਸ਼ ਆਏ ਸੀ।
ਹਾਂਜੀ।
ਭਾਰ ਸਿੰਘਪੁਰ ਪੈਂਦਾ ਪਿੰਡ ਜੀ।
ਭਾਗ ਸਿੰਘ ਭਾਰ।
ਭਾਰ ਸਿੰਘਪੁਰ, ਭਾਰ ਸਿੰਘਪੁਰ ਗੁਰਾਇਆਂ ਤੋਂ ਨੇੜੇ ਤੇੜੇ ਆ।
ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਨੇ ਖੋਜ ਕਰੀ ਜੀ ਇੱਥੇ ਦੀ ਕਿ ਗੁਰੂ ਸਾਹਿਬ ਇੱਥੇ ਰੁਕ ਕੇ ਗਏ ਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਰੁਕ ਕੇ ਗਏ।
ਅੱਛਾ ਜੀ। ਅੱਛਾ ਜੀ। ਅੱਛਾ।
ਉਹਨਾਂ ਨੇ ਫਿਰ ਇੱਥੇ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਜਾਗਰੂਕ ਕੀਤਾ, ਸੁਚੇਤ ਕੀਤਾ ਕਿ ਮਤਲਬ ਸੂਚਿਤ ਕੀਤਾ ਵੀ ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਰੁਕੇ ਕਾਫੀ ਚਿਰ, ਔਰ ਬਹੁਤ ਸਾਰੀਆਂ ਆਲੇ ਦੁਆਲੇ ਪਿੰਡਾਂ ਦੀਆਂ ਸੰਗਤਾਂ ਨੂੰ ਉਹਨਾਂ ਨੇ ਪ੍ਰਵਚਨ ਕੀਤੇ, ਸੱਚ ਦੇ ਮਾਰਗ ਤੇ ਚੱਲਣ ਲਈ ਪ੍ਰੇਰਣਾ ਕੀਤੀ।
ਹਾਂਜੀ ਹਾਂ। ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਫਿਰ ਇੱਥੋਂ ਗਏ ਇਹ, ਫਿਰ ਸੰਤ ਹੀਰਾ ਦਾਸ ਜੀ ਮਹਾਂਪੁਰਸ਼ਾਂ ਨੇ ਇੱਥੇ ਡੇਰਾ ਬਣਾਇਆ ਜੀ।
ਅੱਛਾ ਜੀ, ਉਹ ਵਾਲਾ ਜਿਹੜਾ ਤੁਸੀਂ ਕਹਿ ਰਹੇ ਹੋਗੇ, ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਜ਼ਿਆਦਾ ਪ੍ਰਚਲਿਤ ਨਾਮ ਉਹਨਾਂ ਦਾ ਡੇਰਾ ਸਾਹਿਬ ਆ, ਡੇਰਾ ਚੱਕ ਹਕੀਮ।
ਅੱਛਾ ਜੀ। ਅੱਛਾ ਜੀ।
ਬਹੁਤ ਭਾਰੀ ਮੇਲਾ ਲੱਗਿਆ ਕਰਦਾ ਸੀ ਪਹਿਲਾਂ, ਹੁਣ ਵੀ ਲੱਗਦਾ ਜੀ।
ਹਾਂਜੀ।
ਤੇ ਇਹ ਸੰਤ ਹੀਰਾ ਦਾਸ ਮਹਾਂਪੁਰਸ਼ਾਂ ਦੀ ਦੇਣ ਹੈ ਜੀ।
ਅੱਛਾ ਜੀ।
ਉਹਨਾਂ ਦਾ ਇਹ ਤਪ ਸਥਾਨ ਆ ਤੇ ਇਹ ਖੂਹੀ ਪੁਰਾਤਨ ਵੀ ਉੱਥੇ ਹੀ ਆ।
ਜਿਹੜੇ ਇੱਥੇ ਬਾਬਾ ਅਤਰਦਾਸ ਜੀ ਦੱਸੇ ਜਾ ਰਹੇ ਨੇਗੇ ਉਹ ਹੀ?
ਅਤਰਾ ਦਾਸ ਜੀ ਮਹਾਰਾਜ ਜਿਹੜੇ ਸੀਗੇ ਜੀ, ਉਹ ਇੱਥੇ ਦਾ ਪ੍ਰਚਾਰ ਦੇਖ ਕੇ ਇੱਥੇ ਮੇਲਾ ਲੱਗਦਾ ਹੁੰਦਾ ਸੀ।
ਹਾਂਜੀ।
ਕੁਛ ਉਹਨਾਂ ਦੀ ਰਿਸ਼ਤੇਦਾਰੀ ਵੀ ਇੱਧਰ ਨੇੜੇ ਤੇੜੇ ਪਿੰਡਾਂ ਦੇ ਵਿੱਚ ਆ। ਸੰਤ ਅਤਰਾ ਦਾਸ ਜੀ ਮਹਾਰਾਜ ਇੱਥੇ ਆਉਂਦੇ ਹੁੰਦੇ ਸੀ।
ਅੱਛਾ ਜੀ। ਅੱਛਾ ਜੀ।
ਉਹ ਕੋਈ ਦਿਮਾਗੀ ਤੌਰ ਤੇ ਮਸਤ ਨਹੀਂ ਸੀਗੇ, ਉਹ ਬਹੁਤ ਕੁਝ ਜਾਣਦੇ ਸੀਗੇ, ਲੇਕਿਨ ਉਹ ਤਿਆਗ ਕਰ ਚੁੱਕੇ ਸੀ ਸਭ ਕੁਝ ਆਪਣਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹ ਕੱਪੜੇ ਸਾਦੇ ਵਸਤਰ ਪਹਿਨਣੇ, ਭੋਜਨ ਬਹੁਤ ਘੱਟ ਕਰਨਾ ਤੇ ਬਸ ਬਾਰਿਸ਼ ਮੀਂਹ ਠੰਡ ਦੇ ਵਿੱਚ ਇੱਦਾਂ ਹੀ ਰਹਿਣਾ ਨੰਗੇ ਪੈਰ।
ਅੱਛਾ ਜੀ।
ਬਹੁਤ ਤਪ ਸੀ ਤਕੜਾ ਉਹਨਾਂ ਦਾ ਜੀ, ਸਾਰੀ ਦੁਨੀਆ ਜਾਣਦੀ ਆ।
ਅੱਛਾ ਜੀ। ਅੱਛਾ ਜੀ।
ਇਹ ਸੰਤ ਅਤਰਾ ਦਾਸ ਮਹਾਰਾਜ ਜੀ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਹੀ ਸੇਵਕ ਹੋਏ ਆ, ਉਹਨਾਂ ਦੇ ਆਸ਼ਿਕ ਹੋਏ ਆ।
ਅੱਛਾ ਜੀ। ਅੱਛਾ ਜੀ।
ਇਹਨਾਂ ਦਾ ਪਿੰਡ ਹੋਰ ਪਾਸੇ ਸੀਗਾ ਜੀ, ਇਹ ਫਿਰ ਇੱਥੇ ਆ ਕੇ ਰਹਿਣ ਲੱਗ ਪਏ।
ਅੱਛਾ ਜੀ।
ਇਸ ਕਰਕੇ ਇਹ ਫਿਰ ਇੱਥੇ ਹੀ ਇਹਨਾਂ ਨੇ ਸਵਾਸ ਜਿਹੜੇ ਤਿਆਗੇ ਸੀਗੇ।
ਅੱਛਾ ਜੀ। ਤੇ ਧੂਣਾ ਵੀ ਇਹਨਾਂ ਦਾ ਹੀ ਬਣਾਇਆ ਹੋਇਆ ਉਹ?
ਫਿਰ ਲੋਕ ਧੂਣਾ ਵੀ ਇਹਨਾਂ ਦਾ ਹੀ ਆ।
ਅੱਛਾ ਜੀ।
ਅਸਲ ਦੇ ਵਿੱਚ ਧੂਣਾ ਇੱਕ ਉੱਧਰ ਵੀ ਹੈ ਜੀ।
ਅੱਛਾ ਜੀ।
ਦੂਸਰੇ ਦਰਬਾਰ 'ਚ ਉੱਥੇ ਵੀ ਮੇਲਾ ਲੱਗਦਾ ਇਹਨਾਂ ਦਾ।
ਅੱਛਾ ਜੀ।
ਮਾਘੀ ਤੇ ਮੇਲਾ ਲੱਗਦਾ।
ਠੀਕ ਹੈ ਜੀ, ਮਾਘੀ ਦਾ ਮੇਲਾ।
ਸੰਤ ਅਤਰਾ ਦਾਸ ਮਾਸਕ ਹੋਏ ਆ ਜੀ।
ਅੱਛਾ ਜੀ।
ਤੇ ਦੂਸਰਾ ਬਾਕੀ ਇਹੀ ਇਤਿਹਾਸ ਆ ਜੀ, ਸੰਤ ਹੀਰਾ ਦਾਸ ਮਹਾਂਪੁਰਸ਼ਾਂ ਨੇ ਆ ਕੇ ਇੱਥੇ ਡੇਰਾ ਬਣਾਇਆ ਜੀ।
ਹਾਂਜੀ।
ਬਹੁਤ ਸਾਲ ਪਹਿਲਾਂ, ਜਦੋਂ ਕਿ ਲੋਕਾਂ ਦੇ ਕੋਲ ਪੈਸਾ ਬਹੁਤ ਘੱਟ ਹੁੰਦਾ ਸੀਗਾ।
ਹਾਂਜੀ ਹਾਂ।
ਤੇ ਬੜੇ ਹਕੀਮ ਵੀ ਬਹੁਤ ਵੱਡੇ ਸੀਗੇ ਜੀ। ਬਾਕੀ ਦਾ ਇਤਿਹਾਸ ਜਿਹੜਾ ਉੱਥੇ ਸੰਤ ਮਹਾਂਪੁਰਸ਼ ਹੈਗੇ ਉਹ ਤੁਹਾਨੂੰ।
ਠੀਕ ਹੈ ਜੀ, ਧੰਨਵਾਦ, ਸ਼ੁਕਰੀਆ।
ਹਾਂਜੀ, ਇਹ ਸੀ ਅੱਜ ਦੀ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ, ਧੰਨ ਗੁਰੂਦੇਵ, ਜੈ ਗੁਰਦੇਵ।
ਰੱਬ ਰਵਿਦਾਸ ਤੇ ਫਰਕ ਨ ਕੋਈ। ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਕੀ ਕਹਿੰਦਾ, ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਸੁਣ।